Sarbjit sangrurvi ਦੀ ਕਵਿਤਾ। ਰੋਂਦੇ ਰਹਿੰਦੇ, ਕਹਿੰਦੇ ਰਹਿੰਦੇ ਦੁਨੀਆ ਨੂੰ, ਦੁਨੀਆ ਨੂੰ। ਰੋਂਦੇ ਰਹਿੰਦੇ, ਕਹਿੰਦੇ ਰਹਿੰਦੇ ਦੁਨੀਆ ਨੂੰ, ਦੁਨੀਆ ਨੂੰ। ਨਾ ਇਸ਼ਕ ਵਿੱਚ, ਨਾ ਇਸ਼ਕ ਵਿੱਚ ਅਸਾਂ ਕੁਝ ਖੱਟਿਆ ਏ, ਅਸਾਂ ਕੁਝ ਖੱਟਿਆ ਏ। ਸਮਝਿਆ ਪਰੀਆਂ ਜਿਨ੍ਹਾਂ ਨੂੰ ਕਈਆਂ ਨੇ, ਕਈਆਂ ਨੇ। ਸਮਝਿਆ ਪਰੀਆਂ ਜਿਨ੍ਹਾਂ ਨੂੰ ਕਈਆਂ ਨੇ, ਕਈਆਂ ਬਦਰੂਹਾਂ ਘਰ ਕਈਆਂ ਦਾ ਪੱਟਿਆ ਏ। ਕਈਆਂ ਬਦਰੂਹਾਂ ਘਰ ਕਈਆਂ ਦਾ ਪੱਟਿਆ ਏ। ਰੋਂਦੇ ਰਹਿੰਦੇ, ਕਹਿੰਦੇ ਰਹਿੰਦੇ ਦੁਨੀਆ ਨੂੰ, ਨਾ ਇਸ਼ਕ ਵਿੱਚ ਅਸਾਂ ਕਦੇ ਕੁਝ ਖੱਟਿਆ ਏ। ਸਮਝਿਆ ਪਰੀਆਂ ਜਿਨ੍ਹਾਂ ਨੂੰ ਕਈਆਂ ਨੇ, ਬਦਰੂਹਾਂ ਘਰ ਕਈਆਂ ਦਾ ਪੱਟਿਆ ਏ। ਬਦਰੂਹਾਂ ਘਰ ਕਈਆਂ ਦਾ ਪੱਟਿਆ ਏ। ਹੋ ਜਾਂਦੀਆਂ ਖੁਸ਼ੀਆਂ ਕਫੂਰ ਕਿਸੇ ਦੀਆਂ।